ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਮੈਂ ਤਾਂ ਪਹਿਲੀ ਗੱਲ ਤਾਂ ਇਸ ਧਾਰਮਿਕ ਸਥਾਨ ਤੇ ਤੁਹਾਡਾ ਸਾਰਿਆਂ ਦਾ ਇਸਤਕਬਾਲ ਕਰਦਾ ਔਰ ਬਾਬਾ ਜੀ ਨੇ ਸਾਨੂੰ ਜਿਹੜਾ ਅੱਜ ਤੁਹਾਡੇ ਦਰਸ਼ਨ ਕਰਵਾਏ ਨੇ। ਸੋ ਮੈਂ ਐਜੂਕੇਸ਼ਨ ਦੀ ਗੱਲ ਕਰਦਾ ਹੁੰਦਾ ਹਮੇਸ਼ਾ ਕਿ ਸਿੱਖਿਆ ਜਿਹੜੀ ਹੈ ਸਾਡੇ ਬੌਲੇ ਕਮਲੇ ਸਮਾਜ ਨੂੰ, ਬੌਲੇ ਕਮਲੇ ਲੋਕਾਂ ਨੂੰ, ਬੌਲੇ ਕਮਲੇ ਮਤਲਬ ਜਿਹੜੇ ਐਜੂਕੇਸ਼ਨ ਤੋਂ ਬਹੁਤ ਪਰਾਂ ਰਹੇ ਨੇ, ਸਿੱਖਿਆ ਤੋਂ ਬੜੀ ਦੂਰ ਰਹੇ ਨੇ, ਸੋ ਉਹਨਾਂ ਦੀ ਹਨੇਰੀ ਜ਼ਿੰਦਗੀ ਨੂੰ ਕੱਟਣ 'ਚ ਬੜਾ ਵੱਡਾ ਰੋਲ ਕਰਦੀ ਹੈ। ਸੋ ਸਾਡੀਆਂ ਬੱਚੀਆਂ ਬੈਠੀਆਂ ਨੇ, ਸਾਡੇ ਸਕੂਲ ਜਾਣ ਵਾਲੇ ਬੱਚੇ ਬੈਠੇ ਨੇ, ਕਾਲਜ ਜਾਣ ਵਾਲੀਆਂ ਬੱਚੀਆਂ ਬੈਠੀਆਂ ਨੇ। ਸੋ ਮੈਂ ਅਕਸਰ ਕਹਿੰਦਾ ਹੁੰਦਾ ਕਿ ਜੇਕਰ ਆਪਣੀ ਜ਼ਿੰਦਗੀ ਨੂੰ ਰੁਸ਼ਨਾਉਣਾ ਆ, ਇਸ ਦਲਦਲ ਚੋਂ ਨਿਕਲਣਾ ਆ, ਕਿਸੇ ਚੰਗੀਆਂ ਪੋਜੀਸ਼ਨਾਂ ਤੇ ਪਹੁੰਚਣਾ ਆ, ਚੰਗੇ ਅਫਸਰ ਬਣਨਾ, ਤਾਂ ਐਜੂਕੇਸ਼ਨ ਜ਼ਰੂਰ ਲਓ। ਪਹਿਲਾਂ ਸਕੂਲ ਦੀ ਪੜ੍ਹਾਈ ਲਓ, ਫਿਰ ਕਾਲਜ 'ਚ ਜਾਓ, ਫਿਰ ਯੂਨੀਵਰਸਿਟੀਆਂ 'ਚ ਜਾਓ। ਔਰ ਅੱਜ ਇੱਕ ਤੁਹਾਡੇ ਨਾਲ ਵਾਅਦਾ ਕਰਦਾ, ਇਸ ਬਾਦਸ਼ਾਹਪੁਰ ਦੇ ਇਸ ਏਰੀਏ 'ਚ ਜਾਂ ਇਸ ਪਿੰਡ ਦੀ ਕਿਸੇ ਵੀ ਬੱਚੀ ਨੇ, ਕਿਸੇ ਵੀ ਬੱਚੇ ਨੇ, ਕਿਸੇ ਵੀ ਨੌਜਵਾਨ ਸਾਥੀ ਨੇ 10ਵੀਂ 12ਵੀਂ ਤੋਂ ਬਾਅਦ ਕਿਸੇ ਦਾ ਵੀ ਮਨ ਕਰਦਾ ਕਿ ਮੈਂ ਇੰਜੀਨੀਅਰ ਬਣਨਾ, ਜੇ ਕਿਸੇ ਦਾ ਮਨ ਕਰਦਾ ਕਿ ਮੈਂ ਡੀਸੀ ਲੱਗਣਾ, ਜੇ ਕਿਸੇ ਦਾ ਮਨ ਕਰਦਾ ਕਿ ਮੈਂ ਐਸਡੀਐਮ ਭਰਤੀ ਹੋਣਾ, ਜੇ ਕਿਸੇ ਦਾ ਮਨ ਕਰਦਾ ਕਿ ਮੈਂ ਇੰਸਪੈਕਟਰ ਭਰਤੀ ਹੋਣਾ, ਤਾਂ ਤੁਸੀਂ ਉਹਨਾਂ ਸਾਰੇ ਹੋਣਹਾਰ ਬੱਚਿਆਂ ਨੂੰ ਮੇਰੀ ਝੋਲੀ ਪਾ ਦਿਓ। ਤੁਹਾਡਾ 1 ਰੁਪਈਆ ਨਹੀਂ ਲੱਗਣ ਦਿੰਦਾ, ਮੈਂ ਉਹਨਾਂ ਨੂੰ ਉਸ ਮੰਜ਼ਿਲ ਤੱਕ ਲੈ ਕੇ ਜਾਊਂਗਾ। ਕਿਉਂਕਿ ਸਾਡੀਆਂ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ ਨਾ, ਉਹਨਾਂ ਦੇ ਕਿਸੇ ਮੰਤਰੀ ਸੰਤਰੀ ਨੇ ਤੁਹਾਨੂੰ ਇਹ ਗੱਲ ਨਹੀਂ ਦੱਸਣੀ, ਕਿਉਂਕਿ ਪੜ੍ਹ ਲਿਖ ਜਾਵਾਂਗੇ ਤਾਂ ਚੰਗੇ ਨੂੰ ਚੰਗਾ, ਮਾੜੇ ਨੂੰ ਮਾੜਾ ਕਹਿਣ ਦੀ ਤਾਕਤ ਦੇ ਯੋਗ ਬਣ ਜਾਵਾਂਗੇ। ਔਰ ਸਾਡਾ ਹਲਕਾ ਸ਼ੁਤਰਾਣਾ ਇਸ ਪੱਖੋਂ ਬਹੁਤ ਪਛੜਿਆ ਹੋਇਆ। ਸੋ ਮੈਂ ਤਾਂ ਇੰਨਾ ਕੁ ਬੇਨਤੀ ਕਰੂੰਗਾ ਕਿ ਜੇ ਐਜੂਕੇਸ਼ਨ ਹੋਊਗੀ, ਉਹ ਆਪੀ 20-50 ਹਜ਼ਾਰ ਰੁਪਏ ਤੇ ਆਪੀ ਸਾਡਾ ਬੱਚਾ ਲੱਗ ਜਾਊਗਾ, ਜੇ ਉਹਦੇ ਚ ਕਾਬਲੀਅਤ ਹੋਈ। ਜੇ ਉਹ ਕੋਈ ਕੱਲ੍ਹ ਨੂੰ ਬੀਟੈਕ ਕਰ ਗਿਆ, ਐਮਟੈਕ ਕਰ ਗਿਆ, ਕੋਈ ਲਾਅ ਦੀ ਡਿਗਰੀ ਕਰ ਗਿਆ, ਕੋਈ ਵਕੀਲ ਭਰਤੀ ਹੋ ਗਈ ਸਾਡੀ ਕੁੜੀ, ਕੋਈ ਲਾਅ ਅਫਸਰ ਲੱਗ ਗਈ ਸਾਡੀ ਬੱਚੀ, ਕੋਈ ਐਸਡੀਐਮ ਦੀ ਕੁਰਸੀ ਤੇ ਪਹੁੰਚ ਗਈ, ਕੋਈ ਔਖਾ ਕੰਮ ਨਹੀਂ, ਕੋਈ ਵੱਡਾ ਔਖਾ ਕੰਮ ਨਹੀਂ। ਕਿਤੇ ਸੋਚਦੇ ਹੋਵੋ ਕਿ ਮੈਂ ਪਿੰਡ ਦੀ ਕੁੜੀ ਆ ਜਾਂ ਮੈਂ ਗਰੀਬ ਘਰ ਦੀ ਕੁੜੀ ਆ, ਵੀ ਪਤਾ ਨਹੀਂ ਉਹ ਲਾਲ ਬੱਤੀ ਵਾਲੀ ਗੱਡੀ ਮੈਨੂੰ ਮਿਲ ਸਕਦੀ ਹੈ ਕਿ ਨਹੀਂ। ਉਹ ਮਿਲ ਸਕਦੀ ਹੈ ਤੁਹਾਨੂੰ ਵੀ। ਤੁਹਾਡੇ ਵੀ ਦਿਮਾਗ 'ਚ ਜਿਹੜਾ ਨਾੜਾਂ ਦਾ ਗੁੱਥਾ ਉਹੀ ਲੱਗਿਆ ਜਿਹੜਾ ਇੱਕ ਕਿਸੇ ਵੱਡੇ ਘਰਾਣੇਦਾਰ ਦੇ ਬੱਚੇ ਦੇ ਲੱਗਿਆ। ਬਸ ਫਰਕ ਹੈ, ਸਾਨੂੰ ਮੌਕੇ ਨਹੀਂ ਮਿਲੇ, ਸਾਡੇ ਹਾਲਾਤ ਇਦਾਂ ਦੇ ਨਹੀਂ ਸੀਗੇ। ਤੁਸੀਂ ਤਕੜੇ ਹੋ ਕੇ ਪੜ੍ਹੋ। ਤੁਹਾਡੀ ਸਾਰੀ, ਜਿੰਨੇ ਬੱਚੇ ਤੁਸੀਂ ਕਹੋਗੇ ਕਿ ਮੇਰੇ ਪਲੱਸ 2 ਚੋਂ 80% ਨੰਬਰ ਆਏ ਨੇ, ਮੇਰੇ 90% ਨੰਬਰ ਨੇ, ਉਹਨਾਂ ਸਾਰੇ ਬੱਚਿਆਂ ਦੀ ਜ਼ਿੰਮੇਵਾਰੀ ਮੈਂ ਲਊਂਗਾ। ਤੁਸੀਂ ਕੁਝ ਨਹੀਂ ਕਰਨਾ, ਸਿਰਫ ਸਕੂਲ ਦੀ ਪੜ੍ਹਾਈ ਕਰਾ ਦਿਓ। ਇੱਥੇ ਨੇੜੇ ਤੇੜੇ ਜਿਹੜੇ 10ਵੀਂ ਦਾ ਸਕੂਲ ਹੈ, ਕੋਈ 12ਵੀਂ ਦਾ ਸਕੂਲ ਹੈ, ਤੁਸੀਂ ਆਪਣੇ ਬੱਚੇ ਨੂੰ, ਮੈਂ ਕਹਿੰਦਾ ਹੁੰਦਾ ਕਿ ਇੱਕ ਟਾਈਮ ਦੀ ਰੋਟੀ ਘੱਟ ਖਾ ਲਿਓ, ਲੇਕਿਨ ਸਕੂਲ ਦੇ ਰਸਤੇ ਨਾ ਬੰਦ ਕਰਿਓ, ਕਾਲਜ ਦੇ ਰਸਤੇ ਨਾ ਬੰਦ ਕਰਿਓ।
ਸਾਰੀਆਂ ਫੈਸਿਲਿਟੀਆਂ ਮਿਲਦੀਆਂ ਨੇ। ਮੈਂ ਪੜ੍ਹ ਕੇ PhD ਕੀਤੀ ਹੈ, ਡਾਕਟਰੇਟ ਬਣਿਆ, ਡਾਕਟਰ ਲੱਗਦਾ ਮੇਰੇ ਨਾਮ ਅੱਗੇ, ਤਾਂ ਮੈਂ ਵੀ ਇੱਕ ਪਿੰਡ ਦਾ ਹੀ ਹਾਂ, ਤਾਂ ਤੁਸੀਂ ਕਿਉਂ ਨਹੀਂ ਬਣ ਸਕਦੇ? ਤੁਸੀਂ ਵੀ ਬਣ ਸਕਦੇ ਹੋ। ਸੋ ਮੇਰਾ ਮਕਸਦ ਹੈ ਕਿ ਮੈਂ ਆਪਣੇ ਗਰੀਬ ਲੋਕਾਂ ਦੀ, ਆਪਣੇ ਹੋਣਹਾਰ ਬੱਚਿਆਂ ਦੀ ਬਾਂਹ ਫੜ ਕੇ ਉਹਨਾਂ ਨੂੰ ਵੱਡੇ ਮਕਸਦ ਤੇ, ਵੱਡੇ ਕਿਸੇ ਮੰਜ਼ਿਲ ਤੇ ਲੈ ਕੇ ਜਾਵਾਂ, ਤਾਂ ਮੇਰੀ ਵੱਡੀ ਪ੍ਰਾਪਤੀ ਹੋਊਗੀ। ਔਰ ਇਸੇ ਪ੍ਰਾਪਤੀ ਨੂੰ ਲੈ ਕੇ ਮੈਂ ਦਿਨ ਰਾਤ ਘਰ ਘਰ ਜਾਂਦਾ, ਪਿੰਡ ਪਿੰਡ ਜਾਂਦਾ, ਲੱਭਦਾ ਇਹੋ ਜਿਹੇ ਜਵਾਕ ਕਿ ਕੋਈ ਹੀਰਾ ਬੱਚਾ ਮਿਲ ਜੇ। ਔਰ ਕਿਤੇ ਇਹ ਨਾ ਸਮਝੋ ਕਿ ਬੱਚਾ ਮੇਰਾ ਪੰਜਵੀਂ ਚੋਂ ਫੇਲ ਹੋ ਗਿਆ, ਅੱਠਵੀਂ ਚੋਂ ਫੇਲ ਹੋ ਗਿਆ, ਉਹਨੂੰ ਹਟਾ ਲਓ, ਘਰ ਬਿਠਾ ਲਓ। ਨਹੀਂ, ਉਹਨੂੰ ਇੱਕ ਮੌਕਾ ਹੋਰ ਦਿਓ, ਅਗਲਾ ਮੌਕਾ ਹੋਰ ਦਿਓ, ਤੀਜੀ ਵਾਰੀ, ਚੌਥੀ ਵਾਰੀ ਕਦੇ ਤਾਂ ਕੱਢੂਗਾ ਉਹ। ਲੇਕਿਨ ਉਹ ਆਉਣ ਵਾਲੇ ਦਿਨਾਂ 'ਚ ਤੁਹਾਡੀ ਜ਼ਿੰਦਗੀ ਨੂੰ ਨਰਕਾਂ 'ਚੋਂ ਕੱਢ ਦੂਗਾ, ਇਹ ਮੈਨੂੰ ਪਤਾ ਹੈ। ਸੋ ਮੇਰੀ ਇੰਨੀ ਕੁ ਬੇਨਤੀ ਹੈ ਕਿ ਤੁਸੀਂ ਐਜੂਕੇਸ਼ਨ ਵੱਲ ਵਧੋ, ਬਾਕੀ ਸਾਰੀਆਂ ਬਿਮਾਰੀਆਂ ਤੁਹਾਡੀਆਂ ਆਪੇ ਖਤਮ ਹੋ ਜਾਣਗੀਆਂ। ਆਹ ਹਾੜੇ ਕੱਢਦੇ ਫਿਰਦੇ ਆ ਨਾ, ਮਿੰਨਤਾਂ ਕੱਢਦੇ ਫਿਰਦੇ ਆ ਲੋਕਾਂ ਦੀਆਂ ਕਿ ਸਾਡੀਆਂ ਗਲੀਆਂ ਬਣਾ ਦਿਓ, ਨਾਲੀਆਂ ਬਣਾ ਦਿਓ। ਉਹ ਗਲੀਆਂ ਨਾਲੀਆਂ ਇਹ ਬੱਚੀਆਂ ਸਾਡੀਆਂ ਆਪੇ ਬਣਾ ਲੈਣਗੀਆਂ, ਬੱਚੇ ਸਾਡੇ ਆਪੇ ਬਣਾ ਲੈਣਗੇ। ਜਦੋਂ ਕਿਸੇ ਦਾ ਧੀ ਪੁੱਤ 50,000 ਦੀ ਨੌਕਰੀ ਤੇ ਲੱਗ ਗਿਆ, ਜਦੋਂ ਕਿਸੇ ਦਾ ਧੀ ਪੁੱਤ ਲੱਖ ਰੁਪਏ ਦੀ ਨੌਕਰੀ ਤੇ ਲੱਗ ਗਿਆ, ਲੱਗ ਸਕਦਾ, ਕੋਈ ਵੱਡੀ ਗੱਲ ਨਹੀਂ। ਸਾਂਭਣ ਲਈ ਮੈਂ ਬੈਠਿਆ, ਮੈਨੂੰ ਦੱਸੋ ਕਿ ਆਹ ਸਾਡਾ ਬੱਚਾ, ਇਹਦੇ 80, 90% ਨੰਬਰ ਨੇ, ਪਰ ਸਾਡੇ ਕੋਲ ਹਾਲਾਤ ਕੁਛ ਇਦਾਂ ਦੇ ਨੇ, ਤਾਂ ਉਹ ਸਾਰਾ ਬੱਚੇ ਦਾ ਖਰਚ ਮੈਂ ਕਰੂੰਗਾ, ਮੇਰੀ ਝੋਲੀ ਪਾਓ। ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਹਲਕੇ ਸ਼ੁਤਰਾਣੇ ਦਾ ਕੋਈ ਵੀ ਬੱਚਾ ਮੈਨੂੰ ਅੱਧੀ ਰਾਤ ਨੂੰ ਫੋਨ ਕਰ ਸਕਦਾ। ਸਾਰੇ ਸਾਥੀ ਚੋਪੜਾ ਜੀ ਖੜੇ ਨੇ, ਸਾਡੇ ਜੇਈ ਸਾਹਿਬ ਖੜੇ ਨੇ, ਘੱਗੇ ਤੋਂ ਖੜੇ ਨੇ ਸਾਥੀ, ਆਹ ਸਾਰੇ ਜਾਣਦੇ ਹੀ ਨੇ, ਸਧਾਰਨਪੁਰ ਤੋਂ ਆਏ ਨੇ ਸਾਥੀ, ਉਹ ਖੜੇ ਨੇ। ਸੋ ਤੁਸੀਂ ਜਦੋਂ ਮਰਜ਼ੀ ਮੈਨੂੰ ਕੋਈ ਦੁੱਖ ਤਕਲੀਫ ਹੈ, ਜਦੋਂ ਮਰਜ਼ੀ ਦੱਸ ਸਕਦੇ ਹੋ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।